ਸਤਿ ਸ਼੍ਰੀ ਅਕਾਲ ਜੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡਾ Simmi Home kitchen ਵਿੱਚ। ਅੱਜ ਅਸੀਂ ਬਣਾਵਾਂਗੇ ਦੇਸੀ ਤਰੀਕੇ ਨਾਲ ਭਰਵਾਂ ਕਰੇਲੇ। ਮੈਂ ਇੱਥੇ ਲਿੱਤੇ ਇੱਕ ਕਿਲੋ ਦੇਸੀ ਕਰੇਲੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਇਹਨਾਂ ਦੀਆਂ ਉੱਪਰ ਤੋਂ ਡੰਡੀਆਂ ਨੂੰ ਕੱਟ ਲਿੱਤਾ ਤੇ ਇਹਨਾਂ ਨੂੰ ਅੱਛੇ ਤਰੀਕੇ ਨਾਲ ਛਿੱਲ ਲਿੱਤਾ। ਅਗਰ ਤੁਸੀਂ ਕਰੇਲੇ ਇਸ ਤਰੀਕੇ ਨਾਲ ਬਣਾਉਂਦੇ ਹਾਂ ਤਾਂ ਇਹ ਬਿਲਕੁਲ ਵੀ ਕੜਵੇ ਨਹੀਂ ਬਣਦੇ ਤੇ ਬੜੇ ਹੀ ਸਵਾਦ ਬਣਦੇ ਹਨ। ਇਹਨਾਂ ਨੂੰ ਚੰਗੀ ਤਰ੍ਹਾਂ ਛਿੱਲਣ ਤੋਂ ਬਾਅਦ ਅਸੀਂ ਲਗਾਵਾਂਗੇ ਇਹਨਾਂ ਦੇ ਸੈਂਟਰ ਵਿੱਚ ਕੱਟ। ਕੱਟਣ ਤੋਂ ਬਾਅਦ ਅਸੀਂ ਇੱਕ ਚਾਕੂ ਦੀ ਹੈਲਪ ਨਾਲ ਇਹਨਾਂ ਦਾ ਅੰਦਰ ਬੀਜ ਨੂੰ ਰਿਮੂਵ ਕਰ ਲਵਾਂਗੇ। ਅਗਰ ਬੀਜ ਪੱਕੇ ਹੋਏ ਹਨ ਤਾਂ ਅਸੀਂ ਬੀਜਾਂ ਨੂੰ ਸਾਈਡ ਰੱਖ ਦੇਵਾਂਗੇ, ਅਗਰ ਬੀਜ ਕੱਚੇ ਹਨ ਤਾਂ ਅਸੀਂ ਉਹਨਾਂ ਨੂੰ ਯੂਜ਼ ਵਿੱਚ ਲੈ ਲਵਾਂਗੇ। ਚਮਚ ਦੀ ਹੈਲਪ ਨਾਲ ਇਹ ਚੰਗੀ ਤਰ੍ਹਾਂ ਅੰਦਰ ਤੋਂ ਆਸਾਨੀ ਨਾਲ ਨਿਕਲ ਜਾਂਦੇ ਆ ਤੇ ਪੱਕੇ ਹੋਏ ਬੀਜਾਂ ਨੂੰ ਅਸੀਂ ਸਾਈਡ ਰੱਖ ਦਿੱਤਾ। ਤੇ ਦੇਖੋ, ਚੰਗੀ ਤਰ੍ਹਾਂ ਸਾਫ਼ ਕਰਨ ਤੋਂ ਬਾਅਦ ਹੁਣ ਅਸੀਂ ਇਹਨਾਂ 'ਚ ਲਗਾਵਾਂਗੇ ਨਮਕ। ਨਮਕ ਲਗਾ ਕੇ ਤੁਸੀਂ ਇਸ ਨੂੰ ਧੁੱਪਾਂ ਵਿੱਚ ਨਾ ਰੱਖਿਓ, ਕਿਉਂਕਿ ਧੁੱਪਾਂ ਵਿੱਚ ਰੱਖਣ ਨਾਲ ਇਹ ਬਿਲਕੁਲ ਹਾਰਡ ਹੋ ਜਾਂਦੇ ਹਨ ਤੇ ਬਿਲਕੁਲ ਵੀ ਅੱਛੇ ਨਹੀਂ ਬਣਦੇ। ਇਸ ਨੂੰ ਅੰਦਰ ਹੀ ਦੋ ਤਿੰਨ ਘੰਟੇ ਲਈ ਰੱਖ ਲਓ। ਦੋ ਤਿੰਨ ਘੰਟੇ ਰੱਖਣ ਤੋਂ ਬਾਅਦ ਇਹ ਕਰੇਲੇ ਬਿਲਕੁਲ ਆਪਣਾ ਪਾਣੀ ਛੱਡ ਦੇਣਗੇ। ਤੇ ਇਸ ਤੋਂ ਬਾਅਦ ਅਸੀਂ ਇਹਨਾਂ ਨੂੰ ਤਿੰਨ ਤੋਂ ਚਾਰ ਪਾਣੀਆਂ ਵਿੱਚ ਚੰਗੀ ਤਰ੍ਹਾਂ ਵਾਸ਼ ਕਰ ਲਵਾਂਗੇ। ਵਾਸ਼ ਕਰਨ ਤੋਂ ਬਾਅਦ ਅਸੀਂ ਇਹਨਾਂ ਨੂੰ ਇੱਕ ਪਲੇਟ ਵਿੱਚ ਬਿਲਕੁਲ ਡਰਾਈ ਕਰਕੇ ਕੱਢ ਲਵਾਂਗੇ। ਹੁਣ ਅਸੀਂ ਕਰੇਲੇ ਦੇ ਬੀਜ ਅਤੇ ਛਿਲਕਾਂ ਨੂੰ ਵੀ ਸਾਫ਼ ਪਾਣੀ ਵਿੱਚ ਵਾਸ਼ ਕਰ ਲਵਾਂਗੇ। ਸਾਫ਼ ਪਾਣੀ ਵਿੱਚ ਵਾਸ਼ ਕਰਨ ਤੋਂ ਬਾਅਦ ਇਹਨਾਂ ਨੂੰ ਵੀ ਨਿਚੋੜ ਕੇ ਸਾਈਡ ਰੱਖ ਲਵਾਂਗੇ। ਹੁਣ ਇੱਕ ਕੜਾਹੀ ਵਿੱਚ ਅਸੀਂ ਮਸਟਰਡ ਆਇਲ ਲਵਾਂਗੇ। ਆਇਲ ਥੋੜ੍ਹਾ ਜਿਹਾ ਖੁੱਲ੍ਹਾ ਹੀ ਲਵਾਂਗੇ ਕਿਉਂਕਿ ਅਸੀਂ ਕਰੇਲੇ ਫਰਾਈ ਕਰਨੇ ਹਨ। ਤੇ ਇੱਕ ਇੱਕ ਕਰੇਲੇ ਪਾ ਕੇ ਅਸੀਂ ਸਾਰੇ ਕਰੇਲੇ ਵਿੱਚ ਪਾ ਕੇ ਫਰਾਈ ਕਰਾਂਗੇ। ਫਲੇਮ ਨੂੰ ਅਸੀਂ ਮੀਡੀਅਮ ਰੱਖਾਂਗੇ। ਮੀਡੀਅਮ ਫਲੇਮ ਤੇ ਹੀ ਅਸੀਂ ਇਹਨਾਂ ਨੂੰ ਪਕਾਵਾਂਗੇ ਤੇ ਨਾਲ ਨਾਲ ਅਸੀਂ ਕਰਾਂਗੇ ਸਟਫਿੰਗ ਦੀ ਤਿਆਰੀ। ਹੁਣ ਅਸੀਂ ਕਰੇਲੇ ਦੇ ਛਿਲਕਾਂ ਨੂੰ ਬਾਰੀਕ ਕੱਟ ਲਵਾਂਗੇ। ਸਟਫਿੰਗ ਲਈ ਲਵਾਂਗੇ ਅਸੀਂ ਤਿੰਨ ਵੱਡੇ ਓਨੀਅਨ, ਇੱਕ ਕੱਚਾ ਅੰਬ ਤੇ ਥੋੜ੍ਹਾ ਜਿਹਾ ਲਸਣ। ਇਹਨਾਂ ਨੂੰ ਇੱਕ ਅਸੀਂ ਚੋਪਰ ਵਿੱਚ ਪਾ ਕੇ ਬਾਰੀਕ ਬਾਰੀਕ ਚੌਪ ਕਰ ਲਵਾਂਗੇ।
ਅਸੀਂ ਮਸਾਲੇ ਨੂੰ ਚੌਪਰ ਵਿੱਚ ਹੀ ਚੌਪ ਕਰਾਂਗੇ, ਕਿਉਂਕਿ ਇਹ ਮਸਾਲਾ ਥੋੜ੍ਹਾ ਖੜਾ ਖੜਾ ਹੀ ਚੰਗਾ ਲੱਗਦਾ ਹੈ। ਅਗਰ ਅਸੀਂ ਮਿਕਸੀ ਵਿੱਚ ਪੀਸ ਲਵਾਂਗੇ ਤਾਂ ਉਹ ਜ਼ਿਆਦਾ ਬਾਰੀਕ ਹੋ ਜਾਂਦਾ ਹੈ ਤੇ ਖਾਣ ਵਿੱਚ ਬਿਲਕੁਲ ਵੀ ਚੰਗਾ ਨਹੀਂ ਲੱਗਦਾ। ਇਹ ਸਾਰੇ ਮਸਾਲੇ ਨੂੰ ਪੀਸ ਕੇ ਅਸੀਂ ਇੱਕ ਪਲੇਟ ਵਿੱਚ ਕੱਢ ਲਵਾਂਗੇ। ਮਸਾਲਾ ਸਾਡਾ ਰੈਡੀ ਹੈ। ਹੁਣ ਅਸੀਂ ਮਿਕਸਰ ਗ੍ਰਾਈਂਡਰ ਵਿੱਚ ਦੋ ਚਮਚ ਲਵਾਂਗੇ ਮਸਟਰਡ ਸੀਡ ਦੇ ਤੇ ਦੋ ਚਮਚ ਭਰ ਕੇ ਲਵਾਂਗੇ ਸੌਂਫ ਦੇ। ਇਸ ਨੂੰ ਅਸੀਂ ਦਰਦਰਾ ਪੀਸ ਲਵਾਂਗੇ। ਰੈਡੀ ਹੈ ਸਾਡਾ ਮਸਾਲਾ। ਤੇ ਦੂਸਰੀ ਸਾਈਡ ਜੋ ਅਸੀਂ ਕਰੇਲੇ ਫਰਾਈ ਹੋਣ ਲਈ ਰੱਖੇ ਸੀ, ਉਹਨਾਂ ਨੂੰ ਅਸੀਂ ਕੱਢ ਲਵਾਂਗੇ। ਇਹ ਚੰਗੀ ਤਰ੍ਹਾਂ ਬਰਾਊਨ ਹੋ ਗਏ ਆ ਤੇ ਅਸੀਂ ਇਹਨਾਂ ਨੂੰ ਇੱਕ ਸਾਈਡ ਪਲੇਟ ਵਿੱਚ ਰੱਖ ਲਵਾਂਗੇ। ਕਰੇਲੇ ਫਰਾਈ ਕਰਨ ਤੋਂ ਬਾਅਦ ਜੋ ਕੜਾਹੀ ਵਿੱਚ ਤੇਲ ਬਚਿਆ ਸੀ, ਉਸ ਤੇਲ ਨੂੰ ਅਸੀਂ ਘੱਟ ਕਰ ਲਵਾਂਗੇ ਤੇ ਉਸੇ ਤੇਲ ਵਿੱਚ ਅਸੀਂ ਦਰਦਰਾ ਪੀਸਿਆ ਹੋਇਆ ਸਰ੍ਹੋਂ ਤੇ ਸੌਂਫ ਦਾ ਤੜਕਾ ਲਗਾਵਾਂਗੇ। ਥੋੜ੍ਹਾ ਜਿਹਾ ਭੁੰਨਣ ਤੇ ਬਾਅਦ ਅਸੀਂ ਪਾਵਾਂਗੇ ਕਰੇਲੇ ਦੇ ਛਿਲਕ ਕੱਟੇ ਹੋਏ। ਇਹਨਾਂ ਨੂੰ ਵੀ ਅਸੀਂ ਭੁੰਨ ਲਵਾਂਗੇ। ਜਦੋਂ ਇਹ ਬਰਾਊਨ ਹੋ ਜਾਵੇ ਤੇ ਫਿਰ ਪਾਵਾਂਗੇ ਅਸੀਂ ਆਪਣਾ ਪੀਸਿਆ ਹੋਇਆ ਮਸਾਲਾ। ਹੁਣ ਅਸੀਂ ਪਾ ਦਿੱਤਾ ਇਹਦੇ ਵਿੱਚ ਪੀਸਿਆ ਹੋਇਆ ਮਸਾਲਾ। ਇਹ ਮਸਾਲੇ ਨੂੰ ਵੀ ਅਸੀਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਭੁੰਨਣ ਤੋਂ ਬਾਅਦ ਅਸੀਂ ਇਹਦੇ ਵਿੱਚ ਮਸਾਲੇ ਪਾਵਾਂਗੇ। ਥੋੜ੍ਹੀ ਜਿਹੀ ਪਾਵਾਂਗੇ ਹਲਦੀ, ਆਪਣੇ ਸਵਾਦ ਅਨੁਸਾਰ ਪਾਵਾਂਗੇ ਲਾਲ ਮਿਰਚ ਤੇ ਨਾਲ ਹੀ ਪਾਵਾਂਗੇ ਇੱਕ ਚਮਚ ਨਮਕ ਦਾ। ਇਹਨੂੰ ਹੁਣ ਚੰਗੀ ਤਰ੍ਹਾਂ ਅਸੀਂ ਭੁੰਨਾਂਗੇ। ਭੁੰਨ ਕੇ ਜਦੋਂ ਇਹ ਬਰਾਊਨ ਹੋ ਜਾਵੇਗਾ, ਫਿਰ ਅਸੀਂ ਫਲੇਮ ਨੂੰ ਬੰਦ ਕਰ ਦੇਵਾਂਗੇ। ਇਹ ਸਾਡਾ ਮਸਾਲਾ ਸਟਫਿੰਗ ਲਈ ਰੈਡੀ ਹੈ ਤੇ ਫਰਾਈ ਕੀਤੇ ਹੋਏ ਕਰੇਲਿਆਂ ਵਿੱਚ ਅਸੀਂ ਇਹਨਾਂ ਨੂੰ ਭਰਾਂਗੇ। ਕਰੇਲਿਆਂ ਨੂੰ ਅਸੀਂ ਭਰ ਲਿੱਤਾ ਤੇ ਰੈਡੀ ਹੈ ਸਾਡੇ ਕਰੇਲੇ। ਤੇ ਅਸੀਂ ਇਹਨਾਂ ਨੂੰ ਦਸ ਪੰਦਰਾਂ ਦਿਨ ਲਈ ਵੀ ਫਰਿੱਜ ਵਿੱਚ ਰੱਖ ਸਕਦੇ ਹਨ ਤੇ ਖਾ ਸਕਦੇ ਹਨ।